ਦੋਸਤੋ, ਉਸ ਤੋਂ ਅੱਗੇ ਨਾ ਆਪਣੇ ਕੋਲੇ 744 ਆ ਗਿਆ, ਸਵਰਾਜ 16 ਮਾਡਲ ਹੈ, 495 ਡਿਮਾਂਡ ਹੈ ਇਹਦੀ। ਨੰਬਰ ਇਹ ਵੀ ਹਰਿਆਣਾ ਆ ਗਿਆ ਤੇ ਮੂਹਰੇ ਤੁਸੀਂ ਦੇਖ ਲਿਆ ਬੁੱਟਰ ਫਾਰਮ, ਨਿੱਕਾ ਆਪਣਾ ਬੇਲੀ। ਤੇ ਨਿੱਕੇ, ਬਾਕੀ ਦੀ ਜਿਹੜੀ ਘਾਟ ਰਹਿ ਗਈ ਮੇਰੇ ਤੋਂ ਕਰਦੇ ਪੂਰੀ ਫਿਰ ਹੋ ਜਾ।
ਹਾਂਜੀ ਹਾਂਜੀ, ਇਹ 16 ਮਾਡਲ ਆ ਵੀਰੇ, ਫੁੱਲ DT model ਆ, Power steering, double clutch, double distributor ਵੀ ਸਾਰੇ ਜਿਹੜਾ 44 ਚ ਹੁੰਦੇ ਆ ਸਾਰੇ ਇਹ 'ਚ ਹੈਗੇ ਆ।
ਅੱਛਾ। ਬਸ ਕੱਲੀ 2 ਸਪੀਡਾ 2 ਆ ਗਿਆ, 2 ਹੀ ਆਇਆ।
ਸਪੀਡ 2 ਹੈ, 2 ਹੀ ਆਇਆ ਮੰਨ ਲਾ ਹੁਣ ਤਾਂ 23 24 ਤੱਕ।
ਹਾਂ,
ਕੋਈ ਹੁਣ ਆਏ ਆ ਪੀਸ ਜਿਹੜੇ 3 ਵਾਲੇ ਆਏ ਹੁਣ ਆ ਗਏ।
ਆ ਗਏ। ਅੱਛਾ।
ਟਾਇਰ ਇਹਦੇ ਹੈਗੇ ਵੀਰੇ ਪਿਛਲੇ ਪੋਲੋ ਗੋਲਡ ਦੇ 80 ਕੁ ਪੈਸੇ, ਮੂਹਰਲੇ ਗੁੱਡੀਅਰ ਦੇ 80 ਪੈਸੇ।
80 ਪੈਸੇ ਆ ਗਿਆ ਚੌਕੜਾ।
ਹਾਂ, ਟਰੈਕਟਰ ਜੈ ਜਾਂ ਤਾਂ ਬਾਈ ਤੂੰ ਇਹ ਤੇ ਬਹਿ ਗਿਆ, ਜੈ ਜਾਂ ਫੋਰਚੂਨਰ ਕਾਰ 'ਚ ਬਹਿ ਗਿਆ।
ਅੱਛਾ। ਆਹਾ ਹਾ,
ਆਪਾਂ ਬਾਹਲਾ ਨਹੀਂ ਮੰਨ ਲਾ, ਐਂ ਵੀ ਨਾ ਹੋਵੇ ਬਾਈ ਵੀ ਬਾਹਲਾ ਛੱਡਦਾ, ਵਾਕਈ ਹੈਗੀ ਆ।
ਛੱਡਣ ਨੂੰ ਕੀ ਹੈ ਯਾਰ ਨਿੱਕੇ, ਇੱਕ ਮਿੰਟ ਨਿੱਕੇ, ਤੈਨੂੰ ਮੈਂ ਗੱਲ ਦੱਸਦਾ, ਕਦੇ ਨਿੰਮ ਕੇ ਗੱਲ ਨਾ ਕਰ।
ਦੂਜੇ ਟਰੈਕਟਰ ਆਪਣੇ ਖੜੇ ਆ, ਮੈਂ ਕਿਸੇ ਤੇ ਕੋਈ ਗੱਲ ਨਹੀਂ ਕਰੀ, ਟਰੈਕਟਰ ਵਾਕਈ ਜੀ ਮੰਨ ਲਾ। ਹਾਂਜੀ ਹਾਂਜੀ
ਤੇਰੀ ਸਭ ਤੋਂ ਗੱਲ ਸੁਣੀ ਚੱਲੀ ਮੇਰੀ, ਸਭ ਤੋਂ ਮਾੜੀ ਆਦਤ ਹੈ। ਤੂੰ ਹੁਣ ਕਹਤਾ ਵੀ ਅਗਲਾ ਕਹੂਗਾ ਫੋਰਚੂਨਰ ਕਿੱਥੇ ਤੇ ਫਲਾਨਾ ਕਿੱਥੇ, ਬਈ ਆ ਕੇ ਵੇਖ ਲਓ।
ਹਾਂਜੀ ਹਾਂਜੀ, ਨਹੀਂ ਨਹੀਂ ਹੈ ਹੀ ਮੰਨ ਲਾ, ਨਹੀਂ ਆਪਾਂ ਦੂਜੇ ਟਰੈਕਟਰਾਂ 'ਚ ਬੋਲੇ ਨਹੀਂ, ਜਿਹੜਾ ਚਾਹ ਸਲੈਂਸਰ ਸਲੂਸਰ ਵੇਖ ਟਰੈਕਟਰ ਦਾ ਹੈ ਹੀ ਜਿਵੇਂ ਮੰਨ ਲਾ, ਜੇ ਜਾਂ ਨਵਾਂ ਚਲਾ ਲਿਆ, ਜੇ ਜਾਂ ਇਹ ਚਲਾ ਲਿਆ।
ਹੈਗਾ
ਆਹ ਵਿਖਾ ਦੇ ਵੀਰੇ ਨੇੜੇ ਕੈਮਰਾ ਹੋ ਕੇ,
ਜੈ ਜੈ ਚਲਾ ਲਿਆ। ਦਿਖਾਈ ਸਤਨਾਮ, ਪੂਰਾ ਸ਼ੌਂਕੀਆ ਰੱਖਿਆ ਹੋਇਆ, ਚੰਗਾ ਸਮਿਆ ਹੋਇਆ ਰੱਖਿਆ ਹੋਇਆ ਟਰੈਕਟਰ, ਚੰਗੇ ਸ਼ੌਕੀਨ ਬੰਦੇ ਦਾ ਟਰੈਕਟਰ ਹੈ ਹਨਾ।
ਆਹ ਪਾਈਪਾਂ ਪੂਪਾਂ, ਹਾਂ ਪੂਰਾ ਸ਼ੌਕੀਨ ਟਰੈਕਟਰ ਆ। ਹਾਂ, ਮਾਡਲ ਹੀ 16 ਬਾਈ, ਕੰਡੀਸ਼ਨ 23 24 ਵਰਗੀ ਹੈ ਇਹਦੀ, 23 24 ਵਰਗੀ ਆ।
ਮਾਡਲ ਹੀ 16 ਹੈ, ਕੰਡੀਸ਼ਨ ਹੈਗੀ ਆ ਬਾਈ, ਕੋਈ ਸ਼ੱਕ ਨਹੀਂ। ਦੇਖ ਲੈ ਤੂੰ ਉੱਪਰੋਂ ਦੇਖ ਲੈ, ਸਾਰਾ ਜਿੰਨਾ ਵੀ ਰੰਗ ਹੈਗਾ ਜਿਵੇਂ ਸਾਰਾ ਓਰੀਜਨਲ ਤੇ ਸਾਰੇ ਦਾ ਸਾਰੇ ਹੀ ਪਿਆ।
ਹਾਂਜੀ ਹਾਂ, ਇਹਦਾ ਬੰਪਰ ਪੇਂਟ ਕਰਾਇਆ ਆਪਾਂ।
ਇਹ ਤਾਂ ਆਮ ਗੱਲ ਹੈ। ਹਾਂ ਬੰਪਰ ਪੇਂਟ ਆਮ ਗੱਲ ਹੈ।
ਹਾਂ, ਜਿਹੜੀ ਮੇਨ ਗੱਲ, ਹਾਂ ਬੰਪਰ ਪੇਂਟ ਆਪਾਂ ਕਰਾਇਆ ਇਹਦਾ।
4।
16 ਮਾਡਲ ਆ, 4,95,000 ਰੁਪਏ ਡਿਮਾਂਡ ਹੈ ਇਹਦੀ।
ਅੱਛਾ, ਫਿਰ ਕੀ ਕਰੇਗਾ ਨਿੱਕੇ ਦਾ ਵੀਰੇ?
ਇਹ ਟਰੈਕਟਰ ਆਪਾਂ ਦੇ ਦਾਂਗੇ 4,70,000 ਦਾ ਜੀ।
25,000 ਰੁਪਏ ਘਟਾ ਦੇ।
ਹਾਂ, ਅੱਡ ਤੇਲ ਵਾਲਾ ਵੀਰੇ, ਆਹ ਵਿਖਾ ਦੇ।
ਅੱਛਾ, ਦਿਖਾਈ ਸਤਨਾਮ ਲਈ, ਅੱਡ ਹੈ ਇਹਦਾ ਤੇਲ।
ਪਾਵਰ ਸਟੀਅਰਿੰਗ ਦਾ ਤੇਲ ਵੀ ਇਹਦਾ ਅੱਡ ਆ। ਇਹ ਮੰਨ ਲਾ 16 ਚ ਤਾਂ ਸਾਰਿਆਂ 'ਚ ਹੀ ਆ ਗਿਆ ਸੀ। ਇੱਥੋਂ ਵਿਖਾ ਦੇ ਵੀਰੇ, ਵਿੱਚੋਂ ਵੀ ਵਿਖਾ ਦੇ।
ਦਿਖਾ ਦੇ ਹਾਂ ਕਰਕੇ, ਹਾਂ ਆ ਚੀਜ਼ਾਂ ਦਿਖਾ ਦੇ।
ਆ ਹਜੇ ਪਾਲਸ਼ ਪੂਲਸ਼ ਉਤਲੀ ਢੋਲੀ ਵਾਲੀ ਜਿਵੇਂ ਜਿਹੜਾ ਨਿਕਲ ਹੁੰਦਾ ਗੋਲਡਨ, ਉਵੇਂ ਪਿਆ।
ਹਾਂ ਉਵੇਂ ਪਿਆ। ਵਧੀਆ ਸ਼ੌਕੀਨ ਬੰਦੇ ਦਾ ਟਰੈਕਟਰ ਹੈ ਹਨਾ, ਪੂਰੇ ਸ਼ੌਂਕੀ ਬੰਦੇ ਦਾ ਟਰੈਕਟਰ ਹੈ ਮਿੱਤਰੋ।
ਰੈਗੂਲੇਟਰ ਵਿਖਾ ਦੇ ਵੀਰੇ। ਹਾਂ,
495
ਵੇਖ ਕੇ ਜਦੋਂ ਬੰਦਾ ਦੇਖੂ ਚੀਜ਼ ਆਪੇ ਹੀ ਬੋਲੂਗੀ।
ਕਿੰਨਾ ਕਿਹਾ ਸੀ? 470 ਦਾ ਛੱਡ ਦੇ।
4,70,000 ਦਾ ਟਰੈਕਟਰ ਦੇ ਦਾਂਗੇ।
ਇਹ ਦੋਸਤੋ ਆਪਾਂ ਨੂੰ ਬਣ ਜੂਗਾ 4,70,000 ਦਾ। ਤੇ ਉਸ ਤੋਂ ਅੱਗੇ ਫਿਰ ਇੱਕ ਆਹ ਹਾ ਹਾ, ਜਿਵੇਂ ਜਿਵੇਂ ਐ ਜਾਈ ਜਾਂਦੇ ਨਾ ਨਿੱਕਿਆ, ਜਿਵੇਂ ਕਹਿੰਦੇ ਹਾਂ ਮਾਊਂਟ ਐਵਰੈਸਟ ਦੀ ਚੋਟੀ ਤੇ, ਉਵੇਂ ਉਵੇਂ ਚੜ੍ਹਦੇ ਜਾਵਾਂਗੇ, ਚੜ੍ਹਾਈ ਤੇ ਟੌਪ ਤੇ ਹੁੰਦੇ ਜਾਵਾਂਗੇ।
ਉਦੋਂ ਅੱਗੇ ਫੇਰ ਆ ਗਿਆ ਉਵੇਂ ਉਵੇਂ ਇੱਧਰ ਨੂੰ ਮੰਨ ਲਾ ਤੈਨੂੰ ਬਾਈ ਕਰੀਮ ਕਰੀਮ ਮਿਲੀ ਜਾਣੀ ਹੈ।
21 ਮਾਡਲ ਆ ਗਿਆ ਸਤਨਾਮ, ਲਿਆਈ ਕਰਾ ਕੈਮਰਾ ਇਹਦੇ ਕੰਨੀ।
ਹਾਂ, 21 ਮਾਡਲ ਆ।
ਅੱਛਾ
ਇਹ ਟਰੈਕਟਰ ਰੀਝਾਂ ਨਾਲ ਵਿਖਾ ਦੇ ਪੂਰੇ ਨਾ ਬਾਈ।
ਲੈ ਵੀ ਸਤਨਾਮ, ਕੈਮਰਾ ਸਤਨਾਮ ਕੋਲੇ ਆ, ਸਤਨਾਮ ਦਿਖਾ ਦੇ ਕੱਲੀ ਕੱਲੀ ਚੀਜ਼ ਫਿਰ ਦੱਸ।
ਜਿਹਨੇ ਪੁਰਾਣੀ ਸ਼ੋਅ ਵਾਲਾ ਲੈਣਾ, ਸੈਂਟਰ ਗੇਅਰ ਲੈਣਾ, 21 22 ਮਾਡਲ ਲੈਣਾ,
ਅੱਛਾ,
ਮੰਨ ਲਾ ਹੁਣ ਏਜੰਸੀ ਚੋਂ ਇਹ ਬੰਦ ਹੋ ਗਏ।
ਉਹ ਨਿੱਕੇ ਕੋਲੇ ਕੰਟੈਕਟ ਕਰ ਲਿਓ।
ਪਰ ਇਹ ਏਜੰਸੀ ਵਾਲਾ ਹੀ ਟਰੈਕਟਰ ਹੈ, ਮੈਨੂੰ ਵੀ ਇਹਨੂੰ ਸ਼ੋਰੂਮ 'ਚ ਏਜੰਸੀ 'ਚ ਲਾ ਦੇ ਹਾਰ ਪਾ ਕੇ, ਕੋਈ ਬੰਦਾ ਇਹ ਨਹੀਂ ਦੱਸ ਸਕਦਾ ਵੀ ਇਹ ਟਰੈਕਟਰ ਨਵਾਂ ਏਜੰਸੀ 'ਚ ਆ ਜਾਂ ਊਂ ਖੜਾ।
ਅੱਛਾ, ਹਾਂ, ਅੱਛਾ ਅੱਛਾ,
ਬਾਕੀ ਸ਼ੋਅ ਤੋਂ ਪਤਾ ਲੱਗਦਾ ਵੀ ਸ਼ੋਅ ਪੁਰਾਣੀ ਹੈ ਇਹਦੀ।
ਚੱਲਿਆ ਵੀ ਜਾਇਜ਼ ਹੈ ਇਹ, ਕੋਈ ਬਾਹਲਾ ਚੱਲਿਆ ਵੀ ਨਹੀਂ ਹਨਾ।
ਚੱਲਿਆ ਕਿੰਨਾ ਵੇਖ,
ਤੇ ਯਾਰ ਮੈਨੂੰ ਇੱਥੇ ਹੈਗਾ ਹਨੇਰਾ, 11,000 1100, ਹਾਂ 1158 ਘੰਟੇ,
1100 ਕੁਛ ਘੰਟੇ ਚੱਲਿਆ ਹੋਇਆ। ਹਾਂ, ਟਾਇਰ ਇਹਦੇ ਨਾਲ ਦੇ 90 ਪੈਸੇ ਆ।
90 ਪੈਸੇ ਹੈ।
ਚਿੜੀਆਂ ਚੁੜੀਆਂ ਨਾਟ ਨੂਟ ਵੇਖ ਬਾਈ।
ਇਹ ਯਾਰ ਫਿਰ 1158 ਘੰਟੇ ਆਖਿਆ ਮੈਂ ਤੈਨੂੰ ਚੱਲਿਆ, ਤੇ ਇਹਨੂੰ ਤਾਂ ਫਿਰ ਹੁਣ ਜੇ ਆਪਾਂ ਇਹਦਾ ਉਹੀ ਫਰੋਲੀ ਜਾਵਾਂਗੇ ਵਿੱਚੋਂ ਫਿਰ ਤਾਂ ਕੋਈ ਤੁੱਕ ਨਹੀਂ ਇਸ ਗੱਲ ਦਾ ਹਨਾ।
ਹਾਂ ਹਾਂਜੀ ਹਾਂਜੀ, ਬੰਪਰ ਬੂੰਪਰ ਵੀ ਇਹਦਾ ਐ ਨਹੀਂ, ਮੰਨ ਲਾ ਇੱਕ ਤਾਂ ਰੰਗ ਜਿਹਾ ਕਰਵਾ ਦਿੰਦੇ ਆਪਾਂ ਕਿਵੇਂ, ਸਾਰਾ ਕੁਝ ਐਂ ਹੀ ਆ ਕੰਪਨੀ ਦੇ, ਚਮਕ ਦਮਕ ਰਹਿਣ ਵਾਲੀ ਹੈ ਇਹਦੀ।
ਤੇ ਨੰਬਰ ਵੀ PV, ਇਹਦੀ ਫਿਰ ਲੋੜ ਹੀ ਨਹੀਂ ਹਨਾ।
ਹਾਂਜੀ, ਨੰਬਰ ਇਹਦਾ PB 13, ਫਸਟ ਪਾਰਟੀ ਦਾ, 2021 ਮਾਡਲ ਆ,
ਤੇ ਨੰਬਰ ਵੀ PV 13 ਆ ਗਿਆ ਪੰਜਾਬ। ਹਾਂ, ਤੇ ਛਤਰੀ ਵੀ ਮੈਨੂੰ ਲੱਗਦਾ ਹਜੇ ਜਿਹੜੀ ਆਈ ਹੈ ਨਾਲ ਦੀ ਉਹੀ ਹੈ, ਓਰੀਜਨਲ ਛਤਰੀ ਆ ਗਈ ਨਾਲ ਦੀ।
ਨਾਲ ਦਾ ਹੀ ਨਾਲ ਦਾ ਸਾਰਾ ਕੁਝ। 7,10,000 ਰੁਪਏ ਡਿਮਾਂਡ ਹੈ ਇਹਦੀ।
ਅੱਛਾ,
ਇਹ ਟਰੈਕਟਰ ਆਪਾਂ 6,75,000 ਦਾ ਦੇ ਦਾਂਗੇ ਵੀਰੇ।
7 10 6 75 35 ਚੱਕਤਾ, ਪੱਕੀ ਗੱਲ ਹੈ?
ਹਾਂਜੀ ਹਾਂਜੀ, ਜਮਾ।
ਐਂ ਤਾਂ ਮੈਨੂੰ ਯਕੀਨ ਹੈ ਤੇਰੇ ਤੇ। ਤੇ ਉਸ ਤੋਂ ਅੱਗੇ ਇੱਕ ਫਿਰ ਆਹ ਆ ਗਿਆ, ਰੇਡੀਅਰ ਪਾਏ ਹੋਏ ਟਾਇਰ ਇਹਦੇ,
ਹਾਂ, ਇਹ ਵੀ ਸ਼ੌਂਕ ਨੇ, ਇਹ ਵੀ PB number ਆ, 2016 ਮਾਡਲ ਆ।
ਇਹ ਵੀ PB number ਆ ਗਿਆ। PB 65 ਕਿੱਥੋਂ ਦਾ ਇਹ? PB 65 Mohali ਦਾ ਨਹੀਂ?
ਹਾਂਜੀ ਹਾਂਜੀ, 2016 ਮਾਡਲ ਆ।
ਆਹਾ ਹਾ, ਇੰਨੀ।
ਸ਼ੌਂਕ ਨਾਲ ਮੰਨ ਲੈ ਫਾਈਬਰ ਦੀ ਛਤਰੀ ਬੰਦੇ ਨੇ ਲਵਾਈ ਆ।
ਅੱਛਾ
ਇੱਕ ਰੇਡੀਅਲ ਟਾਇਰ ਜਿਵੇਂ ਹੁਣ ਸਟੰਟਰ ਪਵਾ ਲੈਂਦੇ ਉਹ।
ਅੱਛਾ, ਸਟੰਟਰ ਵਾਲੇ ਟਾਇਰ ਇਹ ਹੁੰਦੇ ਆ।
ਹਾਂ
ਅੱਛਾ, ਇਹਦੀ ਗੁੱਡੀ ਬਿਰਲੀ ਹੁੰਦੀ ਹੈ ਨਾ।
ਹਾਂ, ਗੁੱਡੀ ਵਿਰਲੀ ਹੁੰਦੀ ਹੈ, ਹੁੰਦੇ ਮਹਿੰਗੇ ਆ, ਦੂਜਿਆਂ ਨੂੰ 15-20 ਹਜ਼ਾਰ ਮਹਿੰਗੇ ਹੁੰਦੇ
ਉਹਦਾ ਨਿੱਕੇ ਜੇ ਆਪਾਂ ਦੇਖੀਏ ਇੱਕ ਕਾਮਯਾਬ ਨੇ ਟਾਇਰ ਯਾਰ ਇਹ।
ਟਾਇਰ। ਮੰਨ ਲਾ ਇਹ ਕਹਿਣ ਦਾ ਮਤਲਬ ਖਚਾਈ ਖਚੂਈ ਜ਼ਿਆਦੇ ਕਰਦੇ ਆ।
ਅੱਛਾ, ਫਿਰ ਤਾਂ ਖੇਤੀ 'ਚ ਵੀ ਵਧੀਆ ਜੇ ਖਿਚਾਈ ਜ਼ਿਆਦੇ ਕਰਦੇ ਇਹਦਾ ਹਨਾ।
ਹਾਂ ਹਾਂ ਹਾਂ, ਕਹਿਣ ਦਾ ਮਤਲਬ ਜਿਵੇਂ ਅੱਜ ਆਪਾਂ ਨੂੰ ਤਾਂ ਇੱਥੇ ਆ ਕੇ ਦੱਸਦੇ ਆ ਬਈ ਯਾਰ, ਮਤਲਬ ਐਂ ਪਤਾ ਲੱਗਦਾ ਹੌਲੀ ਹੌਲੀ ਜਿਹਨੇ ਵਰਤਿਆ ਹੁੰਦਾ।
ਹਾਂ, ਆਪਣੇ ਤਾਂ ਹਜੇ ਇੰਨੇ, ਹਾਂ ਵਰਤਿਆ ਹੁੰਦਾ ਉੱਥੇ
ਮੂਹਰਲੇ ਟਾਇਰਾਂ ਦੇ ਨਵਿਆਂ ਵਰਗੇ ਆ, ਪਿਛਲੇ 80 ਪੈਸੇ ਆ ਰੇਡੀਅਲ।
80 ਪੈਸੇ ਰੇਡੀਅਲ ਟਾਇਰ ਆ ਗਏ।
ਹਾਂ, 2016 ਮਾਡਲ ਆ, ਕਲਾਸਿਕ ਵਾਲਾ ਮਾਡਲ ਆ ਇਹ, ਸੈਂਟਰ ਗੇਅਰ ਆ।
ਹੂੰ
4,95,000 ਰੁਪਏ ਡਿਮਾਂਡ ਹੈ ਇਹਦੀ।
ਅੱਛਾ,
ਇਹ ਟਰੈਕਟਰ 4,65,000 ਦਾ ਦੇ ਦਾਂਗੇ ਆਪਾਂ, PV ਨੰਬਰ ਆ।
465 ਦਾ ਦੇ ਦੋਗੇ। ਇਹਦੀ ਨਾ ਮੈਂ ਇੱਕ ਚੀਜ਼ ਪੜ੍ਹ ਲਈ ਖੜੇ ਖੜੇ ਨੇ ਹੁਣ, ਤੇ ਕਹਿੰਦੇ ਇਹ ਝੋਟਾ ਸੰਸਾਰ ਦੇ 54 ਕੰਟਰੀਆਂ 'ਚ ਐਕਸਪੋਰਟ ਹੁੰਦਾ ਇਹਦਾ।
ਹਾਂਜੀ,
ਸੰਸਾਰ ਦੇ 54 ਕੰਟਰੀਆਂ 'ਚ ਇਹ ਟਰੈਕਟਰ ਦਾ ਜਾਂਦਾ ਹੈ। ਤੁਸੀਂ ਘੁੰਮ ਲਿਓ, ਕੱਢ ਕੇ ਦੇਖ ਲਿਓ, ਗੂਗਲ ਸਰਚ ਕਰ ਲਿਓ ਵੀ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਜਿਹੜਾ ਫਾਰਮ 60 ਟਰੈਕਟਰ ਹੈ। ਮੈਨੂੰ ਲੱਗਦਾ ਵੀ ਜਿੰਨੇ ਪੰਜਾਬ 'ਚ ਟਰੈਕਟਰ ਬਣਦੇ ਹੋਣਗੇ, ਸਭ ਤੋਂ ਵੱਧ ਐਕਸਪੋਰਟ ਇਸ ਟਰੈਕਟਰ ਦਾ ਤੇ ਸੋਨਾਲੀਕਾ ਦਾ ਹੋਊ ਹਨਾ।
ਪੂਰੇ ਸ਼ੌਂਕ ਨਾਲ ਮੰਨ ਲਾ ਰੱਖਿਆ ਹੋਇਆ ਇਹ ਆ। ਸੀਟ ਕਵਰ ਕੁਵਰ ਮਹਿੰਗੇ ਵਾਲੇ ਵਧੀਆ ਸਪੈਸ਼ਲ ਲਵਾਏ ਹੋਏ ਆ।
ਉਹ ਜਿਵੇਂ ਕਾਰ ਦੇ ਲੱਗਿਆ ਹੁੰਦਾ ਆਪਣੇ ਹਨਾ, ਵਧੀਆ ਸ਼ੌਂਕੀਆ ਟਰੈਕਟਰ ਹੈ ਵੀ ਹਨਾ।
ਹਾਂ ਹਾਂਜੀ ਹਾਂਜੀ,
ਤੇ ਨਿੱਕੇ ਕਿੱਥੋਂ ਤੱਕ ਕਰ ਦੇਂਗਾ ਬਾਈ ਫਿਰ ਇਹ?
ਇਹ 4,60,000 ਦਾ ਟਰੈਕਟਰ ਦੇ ਦਾਂਗੇ ਯਾਰ।
ਅੱਛਾ, 4,60,000 ਦਾ, 35, ਬਸ 10,000 ਤਾਂ ਉਹੀ ਤੁਰਿਆ ਹੁੰਦਾ ਹੈ।
70 ਛੱਡ 65 ਛੱਡ 460 ਦਾ ਦੇ ਦਾਂਗੇ। ਹਾਂ ਹਾਂ,
ਤੇ ਇੱਕ ਆਹ 734 ਆ ਇਹ ਤੋਂ ਕਿੱਥੋਂ ਹੈ?
ਇਹ ਵੀ PV number ਆ। PV number ਆ, 23 ਮਾਡਲ ਆ ਇਹ।
ਅੱਛਾ, ਇਹ ਵੀ 23 ਆ ਗਿਆ।
ਹਾਂ, ਇਹ ਤੇਲ ਬ੍ਰੇਕਾਂ ਸੈਂਟਰ ਗੇਅਰ ਚ ਆ ਜਾਂਦਾ ਇਹ।
ਅੱਛਾ।
ਤਿੰਨ ਸਿਲੰਡਰ ਮੰਨ ਲਾ।
ਹਾਂ, 13 ਵਾਲੇ ਟਾਇਰਾਂ, 7 ਨੰਬਰ ਦਾ।
13 ਵਾਲੇ ਟਾਇਰਾਂ ਚ ਆ ਜਾਂਦਾ। 23 ਮਾਡਲ ਆ ਇਹ। ਗੁਣਾ ਦੀ ਗੁਥਲੀ ਹੈ, 5-400 ਘੰਟਾ ਹੀ ਚੱਲਿਆ।
ਅੱਛਾ।
ਇਹ ਚ ਹੁਣ ਤੂੰ ਜਿਹੜੀ ਮੈਂ ਤੈਨੂੰ ਆਣਾ ਵੀ ਉਹ ਹੋਊ, ਸਿਬਲ ਵਾਲਾ ਸਕੋਰ ਬੰਦੇ ਦਾ ਸਹੀ ਹੋਵੇ।
ਹਾਂ, ਅੱਛਾ।
23 ਮਾਡਲ ਆ, 475 ਰੇਟ ਆ, 25,000 ਆਪਾਂ ਛੱਡਣਾ ਇਹ ਚੋਂ, 4.5 ਦਾ ਦੇਣਾ।
ਹਾਂ, 4.5 ਰਹਿ ਗਿਆ। ਹਾਂ,
ਇਹ ਨਹੀਂ ਪਤਾ 4.5 ਦਾ ਹੀ ਹੋ ਜੇ, ਨਹੀਂ 20-25 ਹਜ਼ਾਰ ਰੁਪਏ ਨਾਲ ਮਸਲਾ ਹੱਲ ਹੋ ਜੂ ਇਹਦਾ ਪੂਰਾ, ਜੇ ਲੋਨ ਕਰਾਉਣਾ ਕਿਸੇ ਨੇ।
ਚੱਕ ਦੇਗਾ ਫੱਟੇ।
ਚੱਕ ਦਾਂਗੇ ਫੱਟੇ।
ਲਓ ਵੀ ਦੋਸਤੋ, ਆਹ ਮੌਕੇ ਨਹੀਂ ਬਾਰ-ਬਾਰ ਮਿਲਦੇ ਹੁੰਦੇ। ਜਿਹੜਾ ਭਰਾ ਕਹਿ ਨਾ ਵੀ ਆਪਾਂ ਨਹੀਂ ਇਹ ਚੱਕਣੇ, ਆੜਤੀਆਂ ਤੋਂ ਲਾ ਲਓ ਯਾਰ, ਆਪਾਂ ਨੂੰ ਗੱਲ ਦਾ ਕੋਈ ਕਹਿਣ ਚ ਉਹ ਨਹੀਂ ਹਨਾ ਵੀ ਆੜਤੀਆਂ ਤੋਂ ਪੰਜ, ਹਾਂ, ਆੜਤੀਆਂ ਤੋਂ ਨਹੀਂ ਚੱਕਣੇ ਆਪਾਂ ਤੇ ਟਰੈਕਟਰ ਵੀ ਲੈਣੇ ਤੇ ਕੋਲੇ ਵੀ ਪੈਸੇ ਨਹੀਂ।
ਟਾਇਰਾਂ ਦੇ ਹਜੇ MOMR ਜਮਾ ਨਵਾਂ ਹੀ ਹੈ ਬਾਈ।
25,000 ਰੁਪਈਆ ਦਾ ਇੰਨਾ ਕੁ ਦਾ ਪ੍ਰਬੰਧ ਤਾਂ ਹੋ ਹੀ ਜਾਂਦਾ ਆਪਣੇ ਕੋਲੇ, ਕੋਈ ਗੱਲ ਨਹੀਂ ਜਿਵੇਂ।
25-30 ਹਜ਼ਾਰ ਰੁਪਇਆ ਬਾਅਦ ਜਿਵੇਂ ਕੋਈ ਆਪਦਾ ਨਾਂ ਨੂੰ ਕਰਾਈ ਖਰਚਾ, ਫਾਈਲ ਖਰਚਾ, ਇਹ ਜਾਂ ਕੁਝ ਹੋ ਜਾਂਦਾ।
ਹਾਂ, 25 30, ਹਾਂ ਹਾਂ। ਤੇ ਬਾਕੀ ਤੁਹਾਨੂੰ ਟਰੈਕਟਰ ਇਹ ਆਧਾਰ ਕਾਰਡ ਤੇ ਮਿਲਣ ਵਾਲਾ ਟਰੈਕਟਰ ਹੀ ਹੈ।
ਹਾਂ, ਜੇ ਕੋਈ 5-4 ਹਜ਼ਾਰ ਇਧਰ ਉਧਰ ਹੁੰਦਾ ਉਹ ਆਪਾਂ 4.5 ਚੋਂ ਛੱਡ ਦਾਂਗੇ। ਹੋਰ ਦੱਸ।
ਲੈ ਵੀ ਆਹ ਵੀ ਸ਼ਰਤ ਹੋ ਗਈ ਇਹਦੀ ਵੀ ਜੇ ਕੋਈ 5-4 ਹਜ਼ਾਰ ਰੁਪਏ ਦਾ ਅਗਲਾ ਕਹਿੰਦੇ ਯਾਰ ਵੀ 5-4 ਹਜ਼ਾਰ ਮੈਨੂੰ ਹੋਰ ਕਰਨਾ ਪਊਗਾ, ਤੇ ਉਹ ਫਿਰ ਨਿੱਕਾ ਕਹਿੰਦਾ ਚੱਲ ਜਰਾ ਇੰਨਾ ਕੁ ਤਾਂ ਆਪਾਂ ਵੀ ਕਰ ਦਾਂਗੇ ਟਰੈਕਟਰ
ਹਾਂਜੀ ਹਾਂਜੀ, ਤੇ ਨਵੇਂ ਨਾਲ ਵੀ ਲੱਖ 1.5 ਲੱਖ ਦਾ ਫਾਇਦਾ ਹੋ ਜੂ ਬੰਦੇ ਦਾ।
ਨਵੇਂ ਨਾਲੋਂ ਨਾਲੇ ਫਾਇਦਾ ਹਨਾ।
ਹਾਂ, ਜਮਾ ਨਵਾਂ ਚਾਹੇ ਹਾਰ ਪਾ ਕੇ ਲੈ ਜਾਓ ਕੱਲੇ, ਉਹ ਛਤਰੀ ਵਾਲੇ ਪੁਰਾਣੇ ਸਟicker ਤੋਂ ਪਤਾ ਲੱਗਦਾ ਧੁੱਪ ਨਾ ਵੀ ਪੁਰਾਣਾ ਤੇ ਨਹੀਂ ਮਾੜਾ ਮੋਟਾ ਇਹ ਚੱਲਦਾ ਹੀ ਤੋਰੇ ਫੇਰੇ ਖਾਤਰ ਆ ਨਾ।
ਅੱਛਾ, ਨਹੀਂ ਨਹੀਂ, ਬਾਕੀ ਤਾਂ ਯਾਰ ਸਾਰਾ ਓਰੀਜਨਲ ਵਧੀਆ ਕੋਕਾ ਕੰਡੀਸ਼ਨ ਆ ਨਾ।
ਹਾਂ, ਸੈਂਟਰ ਗੇਅਰ ਆ, ਮੇਨ ਗੱਲ ਕਰ ਟਰਾਲੀ ਟਰੂਲੀ ਆ, ਇੰਨੇ ਬਾਈ ਕਈ ਸੈਂਟਰ ਗੇਅਰ ਮੰਗਦੇ ਆ ਨਾ, ਤੇ ਸੈਂਟਰ ਗੇਅਰ ਆ, ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ।
ਹਾਂ, ਅੱਛਾ, ਸੈਂਟਰ ਗੇਅਰ ਆ ਗਿਆ ਨਾ, ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕਾਂ ਆ ਗਈਆਂ, ਹਾਈ ਸਪੀਡ ਆ ਗਿਆ ਹੈ, ਕਲਟੀਵੇਸ਼ਨ ਸਭ ਹਾਈ ਸਪੀਡ ਕਲਟੀਵੇਸ਼ਨ, ਕੋਕਾ, ਪਾਵਰ ਸਟੀਅਰਿੰਗ ਕੀ ਸਾਰੀਆਂ ਚੀਜ਼ਾਂ ਆ ਗਈਆਂ ਜਿੰਨੀਆਂ ਵੀ ਸਹੂਲਤਾਂ ਟਰੈਕਟਰ ਦੇ ਅੱਜ ਦੇ ਚ ਆਪਾਂ ਨੂੰ ਚਾਹੀਦੀਆਂ ਹਨਾ।
ਹਾਂ, ਤੇਲ ਬ੍ਰੇਕਾਂ। ਹਾਂ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ ਫਿਰ ਇੱਕ ਹੋਰ ਆ ਗਿਆ ਚੜ੍ਹਦਾ ਚੜ੍ਹਦਾ।
ਉਹ ਤੋਂ ਅੱਗੇ ਬਸ ਥੋੜਾ ਜਿਹਾ ਹੋਰ ਮਾੜਾ ਜਿਹਾ ਕਰਨਾ ਪਊ, ਇਹ 20-25 ਆ ਨੇ, ਮਾੜਾ ਜਿਹਾ ਹੋਰ ਤੰਗੇੜ ਚੱਲਣੀ ਪਊ।
ਕਿੰਨੀ ਕੁ ਚਲਾ ਦੇਗਾ? 50 ਕਾ?
2020 ਮਾਡਲ ਆ ਇਹ,
ਹਾਂ ਬੋਲ।
5,35,000 ਰੁਪਏ ਡਿਮਾਂਡ ਹੈ ਇਹਦੀ, 5,05,000 ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂ, ਅੱਛਾ,
ਇਹਦੇ ਵੀ ਮੈਨੂੰ ਐਂ ਲੱਗਦਾ ਵੀ 4.5 ਲੱਖ ਦਾ ਲੋਨ ਹੋ ਜੂ, 50,000 ਨਾਲ ਹੱਲ ਹੋ ਜੂ।
50,000 ਰੁਪਏ ਚ ਹੱਲ ਹੋ ਜਾਊਗਾ। ਤੇ ਟਾਇਰ ਕਿੰਨੇ ਪੈਸੇ?
ਉਸ ਨਾਲ ਮੰਨ ਲਾ ਜੇ ਬੰਦੇ ਦੇ ਪਹਿਲਾਂ ਲੋਨ ਲੂਨ ਸਹੀ ਚੱਲਦਾ, ਸਿਬਲ ਸਕੋਰ ਸਹੀ ਆ, ਉਹਦੇ ਨਾਲ ਵੀ 20-50 ਹਜ਼ਾਰ ਰੁਪਏ ਦਾ ਲੋਨ ਵੱਧ ਹੋ ਜਾਂਦਾ।
ਹਾਂ, ਬਾਕੀ ਇਹ ਵੀ ਚੀਜ਼ ਹੈਗੀ ਹੈ।
ਤੇ ਕੁਛ ਥੋੜਾ ਜਿਹਾ ਜ਼ਮੀਨ ਜਮੂਨ ਮੰਨ ਲਾ ਜਿਹਦੇ ਬੰਦੇ ਕੋਲ ਕੋਈ ਜ਼ਮੀਨ ਆ 2-4 ਕਿੱਲੇ ਨਾਲ, ਉਹ ਵੀ ਬਹੁਤ ਮੰਨ ਲਾ ਸਾਰਾ ਕੁਝ ਦੇ ਦਿੰਦੀਆਂ ਬੈਂਕਾਂ।
ਹੁੰਦਾ ਹੈ ਬਾਈ, ਬਿਲਕੁਲ।
ਇਹ ਵੀ 50,000 ਚ, 50-60 ਹਜ਼ਾਰ ਚ ਵੀ, ਇਹ ਐਂ ਵੀ ਨਾ ਕਹੋ ਵੀ ਪੂਰਾ ਹੀ ਬਾਈ ਤੂੰ 50 ਕੇ 10,000 ਘੱਟ ਵੀ ਸਕਦਾ, ਕੋਈ 10-15 ਹਜ਼ਾਰ ਵੱਧ ਵੀ ਸਕਦਾ, ਵੀ 50-60 ਹਜ਼ਾਰ ਨਾਲ ਮਸਲਾ ਹੱਲ ਇਹਦਾ ਵੀ ਹੋ ਜੂ ਜੇ ਕਿਸੇ ਬਾਈ ਨੇ ਲੋਨ ਕਰਾਉਣਾ।
ਹੂੰ ਹੂੰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਕੱਲ ਨੂੰ ਇਹਦੇ ਕੋਲ ਇਹ ਤਾਂ ਲਾਂਭਾ ਲੈ ਕੇ ਤੁਰੇ ਜਾਇਓ, ਆਪ ਦਾ ਸਿਬਲ ਆਪਣਾ ਫਿਰਦਾ ਹੋਵੇ 200-250, ਠੀਕ ਹੈ, ਮੇਰੇ ਵਰਗੇ ਨੇ ਲੈ ਕੇ ਫੋਨ ਕਿਸ਼ਤਾਂ ਨਾ ਭਰੀਆਂ ਹੋਣ ਤੇ ਮੁੜ ਕੇ ਆਪਾਂ ਲੈਣ ਟਰੈਕਟਰ ਆ ਜਗੇ ਤੇ ਮੁੜ ਕੇ ਇੱਥੇ ਬਹਿ ਜਾਓ ਤੁਸੀਂ ਨਿੱਕੇ ਦੇ ਗੱਲ ਤੇ ਵੀ ਬਾਈ ਤੂੰ ਤਾਂ ਆਹ ਗੱਲਾਂ ਕਰਦਾ ਸੀਗਾ, ਤੇ ਉਹਦੇ ਅਗਲਾ ਖੂਨ ਆਪਦੇ ਗੂਠੇ 'ਚ ਵੀ ਹੋਣਾ ਚਾਹੀਦਾ ਮਾੜਾ ਜਿਹਾ ਹਨਾ, ਵੀ ਤੁਹਾਡਾ ਸਿਬਲ ਸਕੋਰ ਚੰਗਾ ਹੋਣਾ ਚਾਹੀਦਾ, ਇਹ ਫੇਰ ਮਿਲਦੇ ਆ ਹਨਾ।
ਹਾਂਜੀ ਹਾਂਜੀ, ਨਹੀਂ ਸਾਰਾ ਕੁਝ ਹੀ ਵੇਖਣਾ। ਹਾਂਜੀ ਹਾਂਜੀ, ਹਾਂ ਹਾਂ, ਟਾਇਰ ਟੂਰ ਇਹਦੇ ਵੀ ਨਾਲ ਦੇ ਆ ਬਾਈ 90 ਪੈਸੇ
ਹਾਂ, ਟਾਇਰ ਨਾਲ ਦੇ ਆ ਗਏ, ਗੇਅਰ ਇੰਜਨ ਦੀਆਂ ਜਿੰਨੇ ਵੀ ਟਰੈਕਟਰ ਇੱਥੋਂ ਲੈ ਕੇ ਖੜੇ ਐ ਇੱਥੋਂ ਤੁਰ ਪੋ ਤੁਸੀਂ, ਐ ਮਿਲਦਾ ਵੀ 15-20 ਟਰੈਕਟਰ ਹੋ ਗਏ, ਉੱਥੋਂ ਚੱਲੇ ਸੀ ਆਪਾਂ, ਐਂ ਗੇੜਾ ਦੇਤਾ ਘੁੰਮ ਕੇ ਆ ਕੇ।
ਟਰੈਕਟਰ। ਅੱਜ ਦੀ ਇੱਕ ਗੱਲ ਹੋਰ ਆ ਢਿੱਲੋਂ, ਵੀ ਜਿੰਨੇ ਟਰੈਕਟਰ ਆਪਣੇ ਕੋਲ ਖੜੇ ਆ, 20-25 ਟਰੈਕਟਰ ਇੱਧਰ ਆ, ਕੁਛ ਉਧਰਲੇ ਤੈਨੂੰ ਦਿਖਾਊਂ ਮੈਂ ਸ਼ੋਰੂਮ 'ਚ।
ਹਾਂ। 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 ਅੱਛਾ।
ਉਹ ਵੀ ਪਰ ਕੀ ਆਖਣਾ ਕੋਈ ਸਾਰਿਆਂ 'ਚ ਕੋਈ ਪੰਜ ਚਾਰ ਟਰੈਕਟਰਾਂ ਦੇ ਕੋਈ ਰਿੰਬ ਦੇ ਕੋਰ ਜਾਂ ਕੋਈ ਲਿੰਕ ਤੇ ਨਹੀਂ, ਸਾਰੇ ਨਵਿਆਂ ਵਰਗੇ ਟਰੈਕਟਰ ਕੁਦਰਤੀ।
ਅੱਛਾ, ਕਹਿਣ ਦਾ ਮਤਲਬ ਹਜੇ ਆਪਣਾ ਕੰਮ ਫਤਿਹ ਨਹੀਂ ਹੋਇਆ, ਹਜੇ ਸ਼ੇਅਰ ਕਰਵਾਏਗਾ ਮੈਨੂੰ।
ਹਾਂ, ਨਹੀਂ ਨਹੀਂ, ਹਜੇ ਨਹੀਂ, ਹਜੇ ਤਾਂ ਉਧਰ ਦਿਖਾਉਣੇ ਆ। ਹਾਂ ਹਾਂ ਹਾਂ, ਹਜੇ ਤਾਂ
ਲਓ ਵੀ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ ਤੇ ਅਗਲਾ ਜਿਹੜਾ ਸਾਡਾ ਗੋਡਾਊਨ ਲਾ ਲਓ ਜਾਂ ਸ਼ੋਰੂਮ ਲਾ ਲਓ। ਤੇ ਬਾਕੀ ਨਾ ਸਤਨਾਮ ਦਾ ਆਪਣੇ ਭਰਾ ਦਾ, ਇਹ ਸ਼ਕਲ ਤਾਂ ਆਪਾਂ ਇਹਦੀ ਦਿਖਾਈ ਨਹੀਂ ਤੁਹਾਨੂੰ ਵਿਚਾਰੇ ਦੀ, ਤੇ ਇਹਦਾ ਇਹ YouTube channel ਹੈ ਇੱਧਰ ਪੱਕੇ ਪੰਜਾਬੀ। ਦੋਸਤੋ ਭਰਾ ਮੇਰੇ, ਉਹ ਟਰੈਕਟਰਾਂ ਲਈ ਸਾਰੇ ਭਰਾ ਵੀਡੀਓ ਪਾਉਂਦੇ ਆ, ਇੱਕ ਬੰਦੇ ਤੇ ਨਾ ਰਹੋ, ਹਰੇਕ ਬੰਦੇ ਨੂੰ ਸਬਸਕ੍ਰਾਈਬ ਕਰੋ ਕਿਉਂਕਿ ਤੁਹਾਨੂੰ ਹਾਂ ਹਾਂ, ਆ ਇਹਦਾ ਨੰਬਰ ਆ ਗਿਆ।
ਆ ਬਾਈ ਦਾ ਨੰਬਰ ਆ ਸਤਨਾਮ ਦਾ, ਆ ਮੇਰਾ ਨੰਬਰ ਆ, ਸਾਡੀ ਪਾਰਟਨਰਸ਼ਿਪ ਆ।
ਹਾਂ, ਇਕੱਠੇ ਕੰਮ ਕਰਦੇ ਨੇ, ਹਾਂ ਇਕੱਠੇ ਇਹ ਕੰਮ ਕਰਦੇ ਨੇ।
ਆਪਾਂ ਇਹ ਵੀ ਦੱਸ ਦਈਏ ਨਾ। ਹਾਂ।
ਤੇ ਜਿਹੜੇ ਟਰੈਕਟਰ, ਸਾਰੇ ਟਰੈਕਟਰ ਕੋਈ ਤਲਵੰਡੀ ਤੋਂ ਮੈਂ ਤਾਂ ਦਿਖਾ ਨਹੀਂ ਸਕਦਾ, ਠੀਕ ਹੈ। ਜਿੰਨੇ ਵੀ ਤੁਸੀਂ ਭਰਾ ਟਰੈਕਟਰਾਂ ਵਾਲੇ ਸਾਰਿਆਂ ਦੇ ਚੈਨਲ ਚਾਹੇ ਫੇਸਬੁੱਕ ਤੇ ਉਹਨਾਂ ਨੂੰ ਫਾਲੋ ਕਰ ਲਿਓ, YouTube ਤੇ ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ ਤੇ ਅਗਲੇ ਸ਼ੋਰੂਮ 'ਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਸਤਨਾਮ ਤੇਰਾ ਵੀ ਧੰਨਵਾਦ।